ਹਾਂਜੀ, ਆਪਾਂ ਗੱਲ ਕਰਦੇ ਹਾਂ ਕਿ ਅੱਜ ਦੇ ਜਿਹੜੇ ਲੋਕ ਸਭਾ ਦਾ ਰਿਜ਼ਲਟ ਆ ਰਿਹਾ ਹੈਗਾ, ਲੋਕ ਸਭਾ ਹਲਕਾ ਜਿਹੜਾ ਸੰਗਰੂਰ ਹੋ ਗਿਆ, ਫਰੀਦਕੋਟ ਹੋ ਗਿਆ, ਬਠਿੰਡਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਵੱਖ-ਵੱਖ ਜਿਹੜੇ ਹਲਕਿਆਂ ਦੇ ਜਿਹੜੇ ਉਮੀਦਵਾਰ ਨੇ ਉਹ ਆਪੋ ਆਪਣੀ ਜਿਹੜੀ ਕਿਸਮਤ ਨੂੰ ਲੈ ਕੇ ਆਰਾਜੀ ਕਰ ਰਹੇ ਨੇਗੇ ਤੇ ਪਰਮਾਤਮਾ ਅੱਗੇ ਅਰਦਾਸਾਂ ਵੀ ਕਰ ਰਹੇ ਨੇ। ਆਪਾਂ ਗੱਲ ਕਰਦੇ ਹਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੀ ਗੱਲ ਕਰੀਏ, ਜਿੱਥੋਂ ਗੁਰਜੀਤ ਸਿੰਘ ਔਜਲਾ ਜਿਹੜੇ ਕਾਂਗਰਸ ਪਾਰਟੀ ਦੇ ਨੇਗੇ, ਗੁਰਜੀਤ ਸਿੰਘ ਔਜਲਾ ਉਹ ਕਾਂਗਰਸ ਪਾਰਟੀ ਤੋਂ ਖੜੇ ਨੇ, ਉਹ ਤਰਨਜੀਤ ਸਿੰਘ ਸੰਧੂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨੇ ਉਹਨੂੰ ਹਾਰ ਦੇ ਰਹੇ ਨੇ ਕਿ ਉਹਨੂੰ ਹਾਰ ਦੇ ਰਹੇ, ਉਦੋਂ ਤੋਂ 9412 ਵੋਟਾਂ ਦੇ ਨਾਲ ਉਹ ਅੱਗੇ ਨਜ਼ਰ ਆ ਰਹੇ ਨੇ। ਇਸ ਤਰ੍ਹਾਂ ਗੱਲ ਕਰਦੇ ਹਾਂ ਆਪਾਂ ਅਨੰਦਪੁਰ ਸਾਹਿਬ ਦੀ, ਮਾਲਵਿੰਦਰ ਸਿੰਘ ਕੰਗ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇਗੇ, ਮਾਲਵਿੰਦਰ ਸਿੰਘ ਕੰਗ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇਗੇ, ਉਹ ਵੀ 2376 ਵੋਟਾਂ ਦੇ ਨਾਲ ਫਰਕ ਦੇ ਨਾਲ ਅੱਗੇ ਚੱਲ ਰਹੇ ਨੇਗੇ। ਗੱਲ ਕਰਦੇ ਹਾਂ ਜੀ ਬਠਿੰਡਾ ਦੀ। ਬਠਿੰਡਾ ਦੇ ਵਿੱਚ ਹਰਸਿਮਰਤ ਕੌਰ ਬਾਦਲ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਉਮੀਦਵਾਰ ਨੇਗੇ ਹਰਸਿਮਰਤ ਕੌਰ ਬਾਦਲ, ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਗੁਰਮੀਤ ਸਿੰਘ ਖੁੱਡੀਆਂ ਤੋਂ 12,334 ਵੋਟਾਂ ਦੇ ਫਰਕ ਦੇ ਨਾਲ ਅੱਗੇ ਚੱਲ ਰਹੇ ਨੇਗੇ। ਆਪਾਂ ਗੱਲ ਕਰਦੇ ਹਾਂ ਜੀ ਫਰੀਦਕੋਟ ਦੀ। ਫਰੀਦਕੋਟ ਤੋਂ ਜਿੱਥੋਂ ਸਭ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਤੇ ਫਰੀਦਕੋਟ ਦੀਆਂ ਤੇ ਖਡੂਰ ਸਾਹਿਬ ਕਹਿ ਲਈਏ, ਫਰੀਦਕੋਟ ਕਹਿ ਲਈਏ, ਇਹ ਇੰਡੀਪੈਂਡੈਂਟ ਦੇ ਜਿਹੜੇ ਲੀਡਰ ਨੇਗੇ ਉਹਨਾਂ ਦੇ ਆਪਾਂ ਗੱਲ ਕਰਦੇ ਹਾਂ ਫਰੀਦਕੋਟ ਦੀ। ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਜਿਹੜਾ ਆਮ ਆਦਮੀ ਪਾਰਟੀ ਦੇ ਕਰਮਜੀਤ ਸਿੰਘ ਅਨਮੋਲ ਜਿਹੜੇ ਇੱਕ ਕਲਾਕਾਰ ਵੀ ਨੇ ਤੇ ਅਦਾਕਾਰ ਵੀ ਨੇ, ਉਹਨਾਂ ਨੂੰ ਹਾਰ ਦੇ ਰਹੇ ਨੇਗੇ। ਜੇ ਆਪਾਂ ਗੱਲ ਕਰਦੇ ਹਾਂ ਵੀ ਉਹ ਕਾਫੀ ਵੱਡੀ ਲੀਡ ਦੇ ਉੱਤੇ ਕਰਮਜੀਤ ਅਨਮੋਲ ਹੈ ਜਿਹੜਾ ਉਹਨਾਂ ਦੇ ਨਾਲੋਂ ਅੱਗੇ ਪਿੱਛੇ ਚੱਲ ਰਹੇ ਨੇਗੇ ਤੇ ਸਰਬਜੀਤ ਸਿੰਘ ਖਾਲਸਾ ਨੇ ਜਿਹੜੇ 32,009 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ ਕਰਮਜੀਤ ਅਨਮੋਲ ਤੋਂ। ਆਪਾਂ ਗੱਲ ਕਰਦੇ ਹਾਂ ਸ੍ਰੀ ਫਤਿਹਗੜ੍ਹ ਸਾਹਿਬ ਤੋਂ। ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇਗੇ ਅਮਰ ਸਿੰਘ, ਉਹ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੋਂ ਗੁਰਪ੍ਰੀਤ ਸਿੰਘ ਜੀਪੀ ਤੋਂ ਅੱਗੇ ਚੱਲ ਰਹੇ ਨੇਗੇ ਜੀ 18,836 ਵੋਟਾਂ ਦੇ ਨਾਲ ਫਰਕ ਨਾਲ। ਦੂਜੀ ਗੱਲ ਕਰਦੇ ਹਾਂ ਜੀ ਫਿਰੋਜ਼ਪੁਰ ਦੀ। ਫਿਰੋਜ਼ਪੁਰ ਤੋਂ ਵੀ ਵੱਡੀ ਖਬਰ ਆ ਰਹੀ ਹੈ। ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ, ਸ਼ੇਰ ਸਿੰਘ ਘੁਬਾਇਆ ਜੀ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੇਗੇ, ਉਹ ਵੀ ਨਰਦੇਵ ਸਿੰਘ ਬੌਬੀ ਮਾਨ ਦੇ ਤੋਂ 1412 ਵੋਟਾਂ ਦੇ ਥੋੜੇ ਫਰਕ ਦੇ ਨਾਲ ਅੱਗੇ ਚੱਲ ਰਹੇ ਨੇਗੇ। ਆਪਾਂ ਗੱਲ ਕਰਦੇ ਹਾਂ ਜੀ ਗੁਰਦਾਸਪੁਰ ਦੀ। ਗੁਰਦਾਸਪੁਰ ਤੋਂ ਜਿਹੜੇ ਕੈਂਡੀਡੇਟ ਨੇਗੇ ਸੁਖਜਿੰਦਰ ਸਿੰਘ ਰੰਧਾਵਾ ਜੀ, ਕਾਂਗਰਸ ਪਾਰਟੀ ਤੋਂ ਉਮੀਦਵਾਰ ਨੇ ਸੁਖਜਿੰਦਰ ਸਿੰਘ ਰੰਧਾਵਾ, ਉਹ ਵੀ ਭਾਰਤੀ ਜਨਤਾ ਪਾਰਟੀ ਦੇ ਦਿਨੇਸ਼ ਸਿੰਘ ਬੱਬੂ ਉਹਨਾਂ ਤੋਂ 14,456 ਵੋਟਾਂ, 14,056 ਵੋਟਾਂ ਦੇ ਫਰਕ ਨਾਲ ਉਹਨਾਂ ਤੋਂ ਅੱਗੇ ਚੱਲ ਰਹੇ ਨੇਗੇ। ਤੇ ਇਸੇ ਤਰ੍ਹਾਂ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਛੱਬੇਵਾਲ, ਇਹ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹ ਅੱਗੇ ਚੱਲ ਰਹੇ ਨੇਗੇ, ਅੱਗੇ ਚੱਲ ਰਹੇ ਨੇਗੇ ਕਾਂਗਰਸ ਪਾਰਟੀ ਦੇ ਉਮੀਦਵਾਰ ਤੋਂ ਜਿਮਨੀ ਗੋਮਰ ਤੋਂ, ਉਹ ਵੀ 10,925 ਵੋਟਾਂ ਦੇ ਫਰਕ ਨਾਲ ਅੱਗੇ ਚੱਲ ਰਹੇ ਨੇਗੇ। ਆਪਾਂ ਗੱਲ ਕਰਦੇ ਹਾਂ ਜੀ ਜਲੰਧਰ ਦੀ। ਜਲੰਧਰ ਸੀਟ ਤੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਉਹ ਆਪਣੀ ਕਿਸਮਤ ਅਜ਼ਮਾ ਰਹੇ ਨੇਗੇ। ਚਰਨਜੀਤ ਸਿੰਘ ਚੰਨੀ ਦੀ ਵੱਡੀ ਅਪਡੇਟ ਆ ਜਿਹੜੀ ਉਹ ਸਾਹਮਣੇ ਆ ਰਹੀ ਹੈਗੀ। ਚਰਨਜੀਤ ਸਿੰਘ ਚੰਨੀ ਸੁਸ਼ੀਲ ਕੁਮਾਰ ਰਿੰਕੂ ਨੂੰ 85,986 ਵੋਟਾਂ ਦੇ ਵੱਡੇ ਫਰਕ ਦੇ ਨਾਲ ਅੱਗੇ ਚੱਲ ਰਹੇ ਨੇਗੇ।
ਤੇ ਇਸੇ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਜੀ ਖਡੂਰ ਸਾਹਿਬ। ਖਡੂਰ ਸਾਹਿਬ ਜਿਹੜੀ ਹੈਗੀ ਬਹੁਤ ਹੀ ਜ਼ਿਆਦਾ ਹੌਟ ਸੀਟ ਮੰਨੀ ਗਈ ਹੈ ਖਡੂਰ ਸਾਹਿਬ। ਖਡੂਰ ਸਾਹਿਬ ਤੋਂ ਵੀ ਅੰਮ੍ਰਿਤਪਾਲ ਸਿੰਘ ਜਿਹੜੇ ਆਜ਼ਾਦ ਉਮੀਦਵਾਰ ਨੇ, ਭਾਈ ਅੰਮ੍ਰਿਤਪਾਲ ਸਿੰਘ, ਉਹ ਕੁਲਵੀਰ ਸਿੰਘ ਜੀਰਾ ਨੂੰ 61,062 ਵੋਟਾਂ ਦੇ ਵੱਡੇ ਫਰਕ ਦੇ ਨਾਲ ਅੱਗੇ ਚੱਲ ਰਹੇ ਨੇਗੇ। ਤੇ ਗੱਲ ਕਰਦੇ ਹਾਂ ਜੀ ਲੁਧਿਆਣਾ ਦੀ। ਲੁਧਿਆਣਾ ਸੀਟ ਤੋਂ ਵੀ ਰਵਨੀਤ ਸਿੰਘ ਬਿੱਟੂ, ਜਿਹੜੇ ਪਹਿਲਾਂ ਕਾਂਗਰਸ ਦੇ ਵਿੱਚੋਂ ਪਿੱਛੇ ਜੇ ਕਮਲ ਦੇ ਫੁੱਲ ਦੇ ਨਾਲ ਜਾ ਰਹੇ ਸੀਗੇ, ਤੇ ਰਵਨੀਤ ਸਿੰਘ ਬਿੱਟੂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ। ਤੇ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਵੀ ਨੇ, ਉਹ ਰਵਨੀਤ ਸਿੰਘ ਬਿੱਟੂ ਤੋਂ 7201 ਵੋਟਾਂ ਦੇ ਫਰਕ ਨਾਲ ਅੱਗੇ ਚੱਲ ਰਹੇ ਨੇਗੇ। ਗੱਲ ਕਰਦੇ ਹਾਂ ਜੀ ਅਗਲੀ, ਬਹੁਤ ਹੀ ਕਾਂਗਰਸ ਦਾ ਗੜ੍ਹ ਮੰਨਿਆ ਜਾਵੇ, ਜਿੱਥੋਂ ਦੇ ਸਾਬਕਾ ਮੁੱਖ ਮੰਤਰੀ, ਇੱਥੋਂ ਦੇ ਪ੍ਰਨੀਤ ਕੌਰ ਤੇ ਮੁੱਖ ਮੰਤਰੀ ਤੇ ਮਹਾਰਾਜਾ ਅਮਰਿੰਦਰ ਸਿੰਘ ਦੇ ਜਿਹੜੀ ਧਰਮ ਪਤਨੀ ਨੇਗੇ ਪ੍ਰਨੀਤ ਕੌਰ, ਆਪਾਂ ਕਹਿੰਦੇ ਵੀ ਕਾਂਗਰਸ ਦਾ ਗੜ੍ਹ ਸੀਗਾ ਉਹ ਪੂਰਾ। ਪ੍ਰਨੀਤ ਕੌਰ ਤੋਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇਲੈਕਸ਼ਨ ਲੜ ਰਹੀ ਹੈ ਪ੍ਰਨੀਤ ਕੌਰ, ਉਸ ਤੋਂ ਅੱਗੇ ਚੱਲ ਰਹੇ ਨੇ ਡਾਕਟਰ ਧਰਮਵੀਰ ਸਿੰਘ ਗਾਂਧੀ, ਜਿਹੜੇ ਕਾਂਗਰਸ ਪਾਰਟੀ ਤੋਂ ਉਮੀਦਵਾਰ ਨੇਗੇ। ਧਰਮਵੀਰ ਸਿੰਘ ਗਾਂਧੀ ਜਿਹੜੇ 2345 ਵੋਟਾਂ ਦੇ ਫਰਕ ਨਾਲ ਅੱਗੇ ਚੱਲ ਰਹੇ ਨੇ। ਹੁਣ ਗੱਲ ਕਰਦੇ ਹਾਂ ਆਪਾਂ ਸੰਗਰੂਰ ਦੀ। ਸੰਗਰੂਰ ਦੀ ਜਿਹੜੀ ਸੀਟ ਹੈ ਉਹ ਬੜੀ ਉਲਝਣ ਵਾਲੀ ਸੀਟ ਸੀ, ਕਿਉਂਕਿ ਇੱਥੋਂ ਸਿਮਰਨਜੀਤ ਸਿੰਘ ਮਾਨ ਤੇ ਇਕਬਾਲ ਸਿੰਘ ਝੁੰਦਾ, ਹੋਰ ਕਾਫੀ ਜਿਹੜੇ ਉਮੀਦਵਾਰ ਸੀਗੇ ਉਹ ਲੜ ਰਹੇ ਸੀਗੇ, ਤੇ ਉੱਥੋਂ ਲੱਗ ਰਿਹਾ ਸੀ ਵੀ ਸਿਮਰਨਜੀਤ ਸਿੰਘ ਮਾਨ ਦੀ ਵੀ ਕਾਫੀ ਪੋਜੀਸ਼ਨ ਜਿਹੜੀ ਉਹ ਸਟਰੋਂਗ ਦੱਸੀ ਜਾ ਰਹੀ ਸੀ, ਪਰ ਸਿਮਰਨਜੀਤ ਸਿੰਘ ਮਾਨ ਤੋਂ ਬਹੁਤ ਜ਼ਿਆਦਾ ਅੱਗੇ ਨਿਕਲੇ ਨੇ। ਇਹ ਵੀ ਇੱਕ ਵੱਡੀ ਅਪਡੇਟ ਆ ਰਹੀ ਹੈ ਕਿ ਗੁਰਮੀਤ ਸਿੰਘ ਮੀਤ ਹੇਅਰ, ਗੁਰਮੀਤ ਸਿੰਘ ਮੀਤ ਹੇਅਰ ਸੰਗਰੂਰ ਤੋਂ 78,967 ਵੋਟਾਂ ਦੇ ਵੱਡੇ ਫਰਕ ਦੇ ਨਾਲ ਸੰਗਰੂਰ ਤੋਂ ਜਿਹੜੀ ਲੀਡ ਕਰ ਰਹੇ ਨੇਗੇ। ਤੇ ਤੁਹਾਨੂੰ ਤਾਜ਼ਾ ਜਿਹੜੀ ਅਪਡੇਟ ਆ ਉਹ ਦਿੰਦੇ ਰਵਾਂਗੇ ਅਸੀਂ, ਇਸੇ ਤਰ੍ਹਾਂ ਜੁੜੇ ਰਹੋ ਸਾਡੇ ਨਾਲ, ਸਾਡੇ ਨਾਲ ਜੁੜੇ ਰਹੋਗੇ। ਅਸਲ ਸਭ ਤੋਂ ਵੱਡੀ ਗੱਲ ਇਹ ਹੈ, ਆਪਾਂ ਗੱਲ ਕਰ ਰਹੇ ਹਾਂ ਵੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਜਿਹੜੀ ਪਰਫਾਰਮੈਂਸ ਹੈਗੀ ਲੋਕ ਸਭਾ ਦੇ ਵਿੱਚ ਉਹ ਬਹੁਤ ਵਧੀਆ ਨਜ਼ਰ ਆ ਰਹੀ ਹੈਗੀ, ਕਿਉਂਕਿ ਆਪਾਂ ਗੱਲ ਕਰਦੇ ਹਾਂ ਵੀ ਕਾਂਗਰਸ ਪਾਰਟੀ 7 ਸੀਟਾਂ ਦੇ ਉੱਤੇ ਆਪਣੀ ਪੂਰੀ ਫਸਵੀਂ ਟੱਕਰ ਦੇ ਵਿੱਚ ਹੈ ਤੇ ਆਮ ਆਦਮੀ ਪਾਰਟੀ ਸਿਰਫ 13 ਤੋਂ 3 ਸੀਟਾਂ ਤੇ ਆਉਂਦੀ ਨਜ਼ਰ ਆ ਰਹੀ ਹੈ, ਤੇ ਸ਼੍ਰੋਮਣੀ ਅਕਾਲੀ ਦਲ ਇੱਕ ਸੀਟ ਤੇ, ਦੂਸਰੇ ਜਿਹੜੇ ਆਜ਼ਾਦ ਉਮੀਦਵਾਰ ਨੇ ਉਹ 2 ਸੀਟਾਂ ਤੇ ਆਜ਼ਾਦ ਉਮੀਦਵਾਰ ਫਰੀਦਕੋਟ ਤੇ ਖਡੂਰ ਸਾਹਿਬ ਦੇ ਉਮੀਦਵਾਰ ਜਿੱਤਣ ਦੀ ਸੰਭਾਵਨਾ ਬਹੁਤ ਜ਼ਿਆਦਾ ਬਣੀ ਹੋਈ ਹੈ। ਤੇ ਬਠਿੰਡੇ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਰਸਿਮਰਤ ਕੌਰ ਬਾਦਲ ਤੇ ਆਮ ਆਦਮੀ ਪਾਰਟੀ ਦੇ 3 ਉਮੀਦਵਾਰ ਆਮ ਆਦਮੀ ਪਾਰਟੀ ਦੇ ਤੇ 7 ਉਮੀਦਵਾਰ ਨੇ ਜਿਹੜੇ ਉਹ ਕਾਂਗਰਸ ਪਾਰਟੀ ਦੇ ਅੱਗੇ ਚੱਲ ਰਹੇ ਨੇ। ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਰੀ-ਵਾਰੀ ਕਹਿ ਰਹੇ ਸੀ ਵੀ 13-0 13-0 ਦਾ ਇੱਕ ਜਿਹੜਾ ਪਿੱਟ ਰਹੇ ਸੀਗੇ, ਆਪਾਂ ਕਹਿ ਲਈਏ ਵੀ 13-0 ਦੇ ਹਿਸਾਬ ਦੇ ਨਾਲ ਮੌਜੂਦਾ ਸਰਕਾਰ ਦੀ ਜਿਹੜੀ ਇਹ ਪਰਫਾਰਮੈਂਸ ਹੈਗੀ ਉਹ ਬਹੁਤ ਹੀ ਘੱਟ ਨਜ਼ਰ ਆ ਰਹੀ ਹੈਗੀ। ਤੁਸੀਂ ਦੇਖ ਰਹੇ ਹੋ ਮੇਰੀ ਸਕਰੀਨ ਦੇ ਉੱਤੇ ਵੀ ਕਾਂਗਰਸ ਪਾਰਟੀ ਹੈ ਜਿਹੜੀ ਉਹ 7 ਸੀਟਾਂ ਤੇ ਆਪਣੀ ਪਰਫਾਰਮੈਂਸ ਪੂਰੀ ਵਧੀਆ ਦਿਖਾ ਰਹੀ ਹੈ ਤੇ ਆਮ ਆਦਮੀ ਪਾਰਟੀ ਜਿਹੜੀ ਉਹ 3 ਸੀਟਾਂ ਦੇ ਉੱਤੇ। ਇਸੇ ਤਰ੍ਹਾਂ ਜਿਹੜੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਇੱਕ ਸੀਟ ਦੇ ਉੱਤੇ, ਸਿਰਫ ਬਠਿੰਡਾ ਸੀਟ ਦੇ ਉੱਤੇ ਆਪਣੀ ਜਿਹੜੀ ਪਰਫਾਰਮੈਂਸ ਆ ਉਹ ਅਸੀਂ ਦਿਖਾ ਸਕੇ ਨੇ। ਤੇ ਜਿਹੜੇ ਆਜ਼ਾਦ ਉਮੀਦਵਾਰ ਨੇ ਫਰੀਦਕੋਟ ਤੇ ਖਡੂਰ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ, ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈਗੀ ਉਹ ਫਿਲਹਾਲ ਉੱਥੇ ਖੜੀ ਹੈਗੀ, ਬਹੁਤ ਵਧੀਆ ਉਹਨਾਂ ਦੇ ਰਿਸਪੌਂਸ ਆ ਜਿਹੜਾ ਲੋਕਾਂ ਦੇ ਵੱਲੋਂ ਆ ਰਿਹਾ ਹੈਗਾ। ਤੇ ਇੱਕ ਦੂਸਰੀ ਹੋਰ ਨਵੀਂ ਵੱਡੀ ਅਪਡੇਟ ਹੋਰ ਆ ਰਹੀ ਹੈ ਜੀ, ਚਰਨਜੀਤ ਸਿੰਘ ਚੰਨੀ 85,986 ਵੋਟਾਂ ਤੇ ਅੱਗੇ ਹੋ ਗਏ ਨੇਗੇ ਜੀ ਸੁਸ਼ੀਲ ਕੁਮਾਰ ਰਿੰਕੂ ਤੋਂ। ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੈਂਡੀਡੇਟ ਹੈਗਾ ਸੁਸ਼ੀਲ ਕੁਮਾਰ ਰਿੰਕੂ, ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਤੋਂ ਚਰਨਜੀਤ ਸਿੰਘ ਚੰਨੀ 85,986 ਵੋਟਾਂ ਤੇ ਵੱਡੇ ਫਰਕ ਦੇ ਨਾਲ ਅੱਗੇ ਚੱਲ ਰਹੇ ਨੇਗੇ। ਦੂਸਰਾ ਭਾਈ ਅੰਮ੍ਰਿਤਪਾਲ ਸਿੰਘ ਕੁਲਬੀਰ ਸਿੰਘ ਜੀਰਾ ਤੋਂ 61,062 ਵੋਟਾਂ ਦੇ ਫਰਕ ਨਾਲ ਅੱਗੇ ਚੱਲ ਰਹੇ ਨੇਗੇ। ਮੀਤ ਹਜ਼ਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਤੋਂ 78,967 ਵੋਟਾਂ ਦੇ ਫਰਕ ਦੇ ਨਾਲ ਅੱਗੇ ਚੱਲ ਰਹੇ ਨੇਗੇ। ਇਸ ਨੂੰ ਜਿਹੜੇ ਜ਼ਿਆਦਾ ਵੋਟਾਂ ਤੇ ਹੈਗੇ ਨੇ ਸਿਰਫ ਉਹਨਾਂ ਦੀ ਤੁਹਾਨੂੰ ਦੱਸ ਰਿਹਾ। ਜਿਸ ਤਰ੍ਹਾਂ ਆਪਾਂ ਹੁਸ਼ਿਆਰਪੁਰ ਸੀਟ ਕਹਿ ਦਈਏ, ਹੁਸ਼ਿਆਰਪੁਰ ਸੀਟ ਦੇ ਉੱਤੇ ਵੀ ਡਾਕਟਰ ਰਾਜ ਕੁਮਾਰ ਚੱਬੇਵਾਲ ਉਹ ਵੀ 10,925 ਵੋਟਾਂ ਦੇ ਫਰਕ ਨਾਲ ਅੱਗੇ ਚੱਲ ਰਹੇ ਨੇਗੇ ਤੇ ਸਰਬਜੀਤ ਸਿੰਘ ਖਾਲਸਾ 32,009 ਵੋਟਾਂ ਤੋਂ ਕਰਮਜੀਤ ਸਿੰਘ ਅਨਮੋਲ ਤੋਂ ਅੱਗੇ ਚੱਲ ਰਹੇ ਨੇਗੇ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਕਰਮਜੀਤ ਸਿੰਘ ਅਨਮੋਲ, ਉਹਨਾਂ ਤੋਂ ਅੱਗੇ ਚੱਲ ਰਹੇ ਨੇਗੇ 32,009 ਵੋਟਾਂ ਦੇ ਫਰਕ ਨਾਲ। ਤੇ ਆਪਾਂ ਗੱਲ ਕਰੀਏ ਹਰਸਿਮਰਤ ਕੌਰ ਬਾਦਲ ਦੀ ਬਠਿੰਡਾ ਸੀਟ ਤੋਂ, ਜਿੱਥੋਂ ਗੁਰਮੀਤ ਸਿੰਘ ਖੁੱਡੀਆਂ ਨੇ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਗੁਰਮੀਤ ਸਿੰਘ ਖੁੱਡੀਆਂ ਤੋਂ 23,791 ਵੋਟਾਂ ਦੇ ਫਰਕ ਦੇ ਨਾਲ ਹਰਸਿਮਰਤ ਕੌਰ ਬਾਦਲ ਅੱਗੇ ਚੱਲ ਰਹੇ ਨੇਗੇ। ਦੂਸਰੀ ਅੱਗੇ ਆ ਗਿਆ ਜੀ ਮਾਲਵਿੰਦਰ ਸਿੰਘ ਕੰਗ, ਅਨੰਦਪੁਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ ਨੇ ਜਿਹੜੇ ਉਹ ਅੱਗੇ ਚੱਲ ਰਹੇ ਨੇਗੇ ਕਾਂਗਰਸ ਪਾਰਟੀ ਦੇ ਵਿਜੇਂਦਰ ਸਿੰਗਲਾ ਤੋਂ। ਵਿਜੇਂਦਰ ਸਿੰਗਲਾ ਤੋਂ 3356 ਵੋਟਾਂ ਦੇ ਨਾਲ ਮਾਲਵਿੰਦਰ ਸਿੰਘ ਕੰਗ ਅੱਗੇ ਚੱਲ ਰਹੇ ਨੇਗੇ। ਤੇ ਅੱਗੇ ਗੁਰਜੀਤ ਸਿੰਘ ਔਜਲਾ ਜਿਹੜੇ ਕਾਂਗਰਸ ਪਾਰਟੀ ਦੇ ਨੇਗੇ ਅੰਮ੍ਰਿਤਸਰ ਤੋਂ, ਗੁਰਜੀਤ ਸਿੰਘ ਔਜਲਾ ਭਾਰਤੀ ਜਨਤਾ ਪਾਰਟੀ ਦੇ ਤਰਨਜੀਤ ਸਿੰਘ ਸੰਧੂ ਤੋਂ 11,283 ਵੋਟਾਂ ਦੇ ਫਰਕ ਦੇ ਨਾਲ ਅੱਗੇ ਚੱਲ ਰਹੇ। ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਜਿਹੜੀ ਪਲ ਪਲ ਦੀ ਜਿਹੜੀ ਅਪਡੇਟ ਆ ਉਹ ਦਿੰਦੇ ਰਵਾਂਗੇ।